ਹੁਣ ਆਪਾਂ ਹਰੀ ਦੇ ਜਨ ਬਣਨ ਵਾਸਤੇ ਇੱਥੇ ਆ ਕੇ ਬੈਠੇ ਹਾਂ, ਅਸੀਂ ਆਪਣੇ ਗੁਰੂ ਦੇ ਪਿਆਰੇ ਬਣਨ ਵਾਸਤੇ ਬੈਠੇ ਹਾਂ। ਤੇ ਸਾਡਾ ਗੁਰੂ ਕਿਹੋ ਜਿਹਾ ਹੈ? ਜਿਹਨੂੰ ਬਾਬਾ ਜੀ ਆਖਿਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਮੇਰਾ ਗੁਰੂ ਹੈ, ਕਿਸੇ ਨੂੰ ਕੌੜਾ ਨਹੀਂ ਬੋਲਦਾ। ਆਸਾ ਕੀ ਵਾਰ ਦੀਆਂ ਪਾਵਨ ਪੰਕਤੀਆਂ ਆਪ ਜੀ ਪੜ੍ਹਦੇ ਹੋ, ਸਿੰਮਲ ਰੁੱਖ ਸਰਾਏ ਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਡੇ ਗੁਰੂ ਦਾ ਸੁਭਾਅ ਇਹ ਹੈ, ਗੁਰੂ ਆਪ ਮਿੱਠਾ ਬੋਲਣ ਵਾਲਾ, ਸਾਨੂੰ ਸਿੱਖਿਆ ਦਿੱਤੀ ਜੇ ਤੁਸੀਂ ਵੀ ਗੁਰੂ ਵਰਗੇ ਬਣਨਾ ਹੈ ਤੇ ਆਪਣੀ ਜ਼ੁਬਾਨ ਤੋਂ ਮਿੱਠਾ ਬੋਲਿਆ ਕਰੋ, ਕਿਉਂਕਿ ਇੱਕ ਜ਼ੁਬਾਨ ਹੀ ਹੈ ਜਿਹੜੀ ਬੰਦੇ ਨੂੰ ਸ਼ੋਭਾ ਵੀ ਦਵਾ ਸਕਦੀ ਹੈ ਤੇ ਸਾਰਾ ਬਣਿਆ ਹੋਇਆ ਬੰਦੇ ਦਾ ਕਿਰਦਾਰ ਰੋਲ ਵੀ ਸਕਦੀ ਹੈ। ਸਿਆਣੇ ਆਖਿਆ ਕਰਦੇ ਨੇ ਕਿ ਚੰਗੀਆਂ ਗੱਲਾਂ ਤਾਂ ਕੰਧਾਂ ਤੇ ਵੀ ਲਿਖੀਆਂ ਹੁੰਦੀਆਂ ਏ, ਪਰ ਬੰਦੇ ਦੀ ਜ਼ੁਬਾਨ ਤੋਂ ਪਤਾ ਲੱਗਦਾ ਬੰਦਾ ਕਿੰਨਾ ਕੁ ਸਿਆਣਾ ਹੈ। ਗਿਆਨ ਤਾਂ ਕੰਧਾਂ ਤੇ ਬੜਾ ਲਿਖਿਆ ਹੈ, ਕਿਤਾਬਾਂ ਵਿੱਚ ਬੜਾ ਹੈ, ਪਰ ਸਾਡੇ ਬੋਲ ਚਾਲ ਦੇ ਢੰਗ ਤੋਂ ਪਤਾ ਲੱਗਦਾ ਕਿ ਬੰਦਾ ਕਿੰਨਾ ਕੁ ਸਿਆਣਾ ਹੈ। ਕੋਈ ਰੱਬੀ ਪਿਆਰਾ ਫਕੀਰ ਸੀ, ਕਿਸੇ ਨਗਰ ਦੇ ਅੰਦਰ ਤੁਰਿਆ ਜਾਵੇ, ਭੁੱਖ ਲੱਗੀ, ਕਿਸੇ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾ ਕੇ ਆਖਿਆ, ਕੁਝ ਖਾਣ ਵਾਸਤੇ ਹੈ, ਮੈਨੂੰ ਮਿਲ ਸਕਦਾ ਹੈ? ਉਹਨਾਂ ਆਖਿਆ, ਆਓ ਫਕੀਰ ਜੀ ਬੈਠੋ, ਤੁਸੀਂ ਬੈਠੋ, ਤੁਹਾਨੂੰ ਪ੍ਰਸ਼ਾਦਾ ਛਕਾਉਂਦੇ ਹਾਂ। ਘਰੇ ਇੱਕ ਮਾਤਾ ਸੀ, ਮਾਤਾ ਨੇ ਪਹਿਲਾਂ ਪਾਣੀ ਪਿਆਇਆ, ਉਸ ਰੱਬੀ ਪਿਆਰੇ ਫਕੀਰ ਨੇ ਪਾਣੀ ਪੀਤਾ। ਉਸ ਮਾਤਾ ਨੂੰ ਪੁੱਛਿਆ, ਮਾਤਾ ਬਣਾਇਆ ਕੀ ਹੈ? ਉਹਨੇ ਆਖਿਆ, ਸਾਹਮਣੇ ਚੁੱਲ੍ਹੇ ਦੇ ਉੱਪਰ ਖੀਰ ਰੱਖੀ ਹੈ, 5-4 ਮਿੰਟ ਬੈਠੋ, ਖੀਰ ਬਣਨ ਵਾਲੀ ਹੈ, ਤੁਹਾਨੂੰ ਖੀਰ ਛਕਾ ਕੇ ਤੋਰਾਂਗੇ। ਖੀਰ ਬਣੀ, ਖੀਰ ਦਾ ਪਤੀਲਾ ਚੁੱਲ੍ਹੇ ਤੋਂ ਥੱਲੇ ਤਾਰਿਆ, ਇੱਕ ਵੱਡੇ ਭਾਂਡੇ ਦੇ ਅੰਦਰ ਖੀਰ ਪਾ ਕੇ ਫਕੀਰ ਨੂੰ ਦਿੱਤੀ। ਜਦੋਂ ਫਕੀਰ ਨੇ ਖੀਰ ਵੇਖੀ ਤੇ ਵੇਖ ਕੇ ਬੜਾ ਆਨੰਦ ਆਇਆ, ਵੇਖਿਆ ਖੀਰ ਬੜੀ ਮਿੱਠੀ ਲੱਗਦੀ ਹੈ, ਬੜੀ ਵਧੀਆ ਲੱਗਦੀ ਹੈ। ਪੁੱਛਿਆ, ਮਾਤਾ ਇਹ ਖੀਰ ਦੇ ਅੰਦਰ ਦੁੱਧ ਬਹੁਤ ਪਾਇਆ ਹੈ, ਕਿੰਨੇ ਦਾ ਲਿਆ, ਕਿਹੜੀ ਦੁਕਾਨ ਤੋਂ ਲਿਆਂਦਾ? ਤੇ ਮਾਤਾ ਨੇ ਆਖਿਆ, ਅਸੀਂ ਦੁੱਧ ਮੁੱਲ ਨਹੀਂ ਲੈਂਦੇ, ਅਸੀਂ ਘਰ ਦੇ ਅੰਦਰ ਪਸ਼ੂ ਰੱਖੇ ਨੇ, ਇੱਧਰ ਸਾਡੀ ਮੱਝ ਹੈ, ਉਹ ਮੱਝ ਦਾ ਦੁੱਧ ਕੱਢਿਆ ਤੇ ਉਸ ਦੁੱਧ ਦੇ ਨਾਲ ਖੀਰ ਬਣਾਈ ਹੈ। ਤੇ ਫਕੀਰ ਨੇ ਇੱਕ ਚਮਚ ਹਲੇ ਖਾਧੀ, ਸਾਰੇ ਘਰ ਨੂੰ ਵੇਖਣ ਲੱਗ ਗਿਆ ਬੜੇ ਧਿਆਨ ਦੇ ਨਾਲ।
ਇੱਕ ਕੋਨੇ ਤੋਂ ਸ਼ੁਰੂ ਹੋਇਆ, ਸਾਰੇ ਪਾਸੇ ਗਰਦਨ ਘੁਮਾ ਕੇ ਵੇਖਿਆ, ਫਿਰ ਦਰਵਾਜ਼ੇ ਵੱਲ ਵੇਖਿਆ, ਦੂਜਾ ਚਮਚਾ ਮੂੰਹ ਵਿੱਚ ਪਾਉਣ ਲੱਗਿਆ ਤੇ ਮੂੰਹ ਵਿੱਚ ਪਾਉਂਦਿਆਂ ਪਾਉਂਦਿਆਂ ਆਖਿਆ, ਤੁਸੀਂ ਦਰਵਾਜ਼ਾ ਬੜਾ ਛੋਟਾ ਰੱਖਿਆ ਹੈ। ਉਸ ਮਾਤਾ ਨੇ ਆਖਿਆ, ਕਾਹਦੇ ਵਾਸਤੇ ਛੋਟਾ ਰੱਖਿਆ ਹੈ? ਤੇ ਅੱਗੋਂ ਫਕੀਰ ਨੇ ਬੋਲ ਬੋਲੇ, ਆਖਿਆ, ਦਰਵਾਜ਼ਾ ਛੋਟਾ ਰੱਖਿਆ ਹੈ, ਜੇ ਤੁਹਾਡੀ ਮੱਝ ਕੱਲ੍ਹ ਨੂੰ ਮਰ ਜਾਵੇ ਤੁਸੀਂ ਬਾਹਰ ਕਿਵੇਂ ਕੱਢੋਗੇ? ਤੇ ਉਹ ਫਕੀਰ ਨੇ ਐਸੇ ਬੋਲ ਬੋਲੇ, ਮਾਤਾ ਦਾ ਹਿਰਦਾ ਵਲੂੰਧਰਿਆ ਗਿਆ। ਇੱਕ ਤੈਨੂੰ ਘਰੇ ਬੁਲਾਇਆ, ਤੈਨੂੰ ਖੀਰ ਦਿੱਤੀ, ਖਾਣ ਵਾਸਤੇ ਕੁਝ ਦਿੱਤਾ, ਤੇ ਤੂੰ ਐਸੇ ਬੋਲ ਬੋਲੇ, ਜਿਹੜੀ ਮੱਝ ਦਾ ਦੁੱਧ ਪੀਂਦਾ ਪਿਆ ਉਸੇ ਮੱਝ ਬਾਰੇ ਆਖਦਾ ਜੇ ਮਰ ਜਾਵੇ ਬਾਹਰ ਕਿਵੇਂ ਕੱਢੋਗੇ? ਮਾਤਾ ਨੇ ਉਹ ਗੜਵਾ ਫੜਿਆ, ਭਾਂਡਾ ਫੜਿਆ ਖੀਰ ਵਾਲਾ, ਉਹ ਸਾਰੇ ਦਾ ਸਾਰਾ ਭਾਂਡਾ ਫਕੀਰ ਦੇ ਸਿਰ ਵਿੱਚ ਮੂਧਾ ਕਰ ਦਿੱਤਾ। ਫਕੀਰ ਨੂੰ ਘਰੋਂ ਬਾਹਰ ਕੱਢਿਆ। ਜਦੋਂ ਫਕੀਰ ਘਰੋਂ ਬਾਹਰ ਨਿਕਲਿਆ ਤੇ ਦਾੜੇ ਦੇ ਵਿੱਚੋਂ ਉਹ ਖੀਰ ਲਿਟਕਦੀ ਜਾਵੇ, ਖੀਰ ਚੋਂਦੀ ਜਾਵੇ, ਤੇ ਕਿਸੇ ਜਾਂਦੇ ਹੋਏ ਬਜ਼ੁਰਗ ਨੇ ਪੁੱਛਿਆ, ਫਕੀਰ ਜੀ ਸਿਰ ਵਿੱਚ ਕੀ ਪਵਾਇਆ ਹੈ, ਆ ਦਾੜੇ ਤੋਂ ਕੀ ਵਗਦਾ ਪਿਆ ਹੈ? ਆਖਿਆ, ਮੇਰੀ ਜ਼ੁਬਾਨ ਦਾ ਰਸ ਵਗਦਾ ਪਿਆ ਹੈ। ਆ ਗੱਲ ਹੈ ਸਿੱਖਣ ਵਾਲੀ, ਜ਼ੁਬਾਨ ਹੈ, ਜ਼ੁਬਾਨ ਦਾ ਰਸ ਵਗਦਾ ਪਿਆ ਹੈ। ਜੇ ਚੰਗਾ ਭਲਾ ਬੈਠ ਕੇ ਖੀਰ ਖਾ ਕੇ ਆ ਜਾਂਦਾ ਕੁਝ ਨਹੀਂ ਹੋਣਾ, ਪਰ ਜ਼ੁਬਾਨ ਤੋਂ ਇੱਕ ਕੌੜਾ ਬੋਲ ਬੋਲਿਆ ਤੇ ਸਾਰੀ ਕੀਤੀ ਕਰਾਈ ਖੂਹ ਦੇ ਵਿੱਚ ਪੈ ਗਈ। ਆਹੀ ਸੱਚਾਈ ਹੈ। ਜ਼ੁਬਾਨ ਹੈ, ਕਈ ਵਾਰ ਕੈਂਚੀ ਵਾਂਗ ਚੱਲਦੀ ਹੈ ਤੇ ਕਈ ਵਾਰ ਸੂਈ ਵਾਂਗ ਚੱਲਦੀ ਹੈ। ਜਿਹੜੀ ਜ਼ੁਬਾਨ ਸੂਈ ਵਾਂਗ ਚੱਲੇ, ਪਿਆਰ ਦੇ ਬੋਲ ਬੋਲੇ, ਤੇ ਕਈ ਕਈ ਸਾਲਾਂ ਦੇ ਟੁੱਟੇ ਹੋਏ ਰਿਸ਼ਤੇ ਵੀ ਜ਼ੁਬਾਨ ਦੇ ਨਾਲ ਗੰਢੇ ਜਾ ਸਕਦੇ ਨੇ। ਕਈ ਸਾਲਾਂ ਤੋਂ ਰਿਸ਼ਤਾ ਟੁੱਟਾ ਹੋਵੇ, ਪੁਰਾਣੀ ਕੋਈ ਲੜਾਈ ਦਾਦਿਆਂ ਦੀ ਪਿਤਾ ਪੁਰਖੀ ਚੱਲਦੀ ਹੋਵੇ, ਇੱਕ ਜ਼ੁਬਾਨ ਦੇ ਨਾਲ ਦੋਵਾਂ ਪਾਸਿਆਂ ਤੋਂ ਪਿਆਰ ਦੇ ਬੋਲ ਬੋਲੇ ਜਾਣ ਤੇ ਉਹ ਲੜਾਈ ਖਤਮ ਹੋ ਜਾਂਦੀ ਹੈ। ਪਰ ਇੱਕ ਪਾਸੇ ਜੇ ਉਹੀ ਲੜਾਈ ਕਿਤੇ ਪਿਤਾ ਪੁਰਖੀ ਦਾਦੇ ਪੁਰਖੀ ਸਾਡਾ ਘਰ-ਬਾਰ ਬੜਾ ਪਿਆਰ ਵਾਲਾ ਚੱਲਦਾ ਹੈ, ਜ਼ੁਬਾਨ ਤੋਂ ਇੱਕ ਕੈਂਚੀ ਵਾਲਾ ਬੋਲ ਬੋਲਿਆ ਜਾਵੇ ਤੇ ਉਹ ਦੋ ਘਰ ਵੀ ਫਟ ਕੇ ਚਾਰ ਹੋ ਜਾਇਆ ਕਰਦੇ ਨੇ। ਜ਼ੁਬਾਨ ਹੈ, ਕਈ ਵਾਰ ਇਨਸਾਨ ਕੈਂਚੀ ਵਾਂਗ ਚਲਾਉਂਦਾ ਹੈ, ਕਈ ਵਾਰ ਸੂਈ ਵਾਂਗ ਚਲਾਉਂਦਾ ਹੈ। ਤੇ ਸਿਆਣੇ ਆਖਦੇ ਨੇ, ਕਦੇ ਸਿੱਖਣਾ ਹੋਵੇ ਤੇ ਦਰਜੀ ਤੋਂ ਸਿੱਖ ਲਿਆ ਕਰੋ। ਕਦੇ ਦਰਜੀ ਨੂੰ ਵੇਖਿਆ ਕਰੋ, ਦਰਜੀ ਦੇ ਕੋਲ ਕੈਂਚੀ ਵੀ ਹੈ, ਉਹਦੇ ਕੋਲ ਸੂਈ ਵੀ ਹੈ, ਪਰ ਉਹ ਸੂਈ ਨੂੰ ਜਦੋਂ ਕੰਮ ਕਰਦਾ ਕਰਦਾ ਕਿਤੇ ਰੱਖਣਾ ਹੋਵੇ ਆਪਣੇ ਸਿਰ ਦੇ ਵਿੱਚ ਟੰਗ ਲਿਆ ਕਰਦਾ ਹੈ, ਆਪਣੀ ਪੱਗ ਦੇ ਅੰਦਰ ਸੂਈ ਟੰਗ ਲੈਂਦਾ ਹੈ। ਪਰ ਦੂਜੇ ਪਾਸੇ ਜੇ ਕੈਂਚੀ ਹੋਵੇ ਉਹ ਪੈਰ ਥੱਲੇ ਰੱਖ ਲੈਂਦੇ ਨੇ, ਆਪਣੇ ਗੋਡੇ ਥੱਲੇ ਰੱਖ ਲੈਂਦੇ। ਕਿਉਂ?
ਕਿਸੇ ਨੇ ਪੁੱਛਿਆ ਕਿਸੇ ਦਰਜੀ ਨੂੰ, ਆਖਿਆ ਤੁਹਾਡੇ ਕੋਲ ਕੈਂਚੀ ਵੀ ਹੈ, ਸੂਈ ਵੀ ਹੈ, ਕੈਂਚੀ ਨੂੰ ਪੈਰਾਂ ਵੱਲ ਰੱਖਦੇ ਹੋ, ਸੂਈ ਨੂੰ ਸਿਰ ਵੱਲ ਕਿਉਂ ਰੱਖਦੇ ਹੋ? ਤੇ ਉਹ ਦਰਜੀ ਨੇ ਆਖਿਆ ਸੀ ਸੂਈ ਜੋੜਨ ਦਾ ਕੰਮ ਕਰਦੀ ਹੈ ਤਾਂ ਸਿਰ ਵੱਲ ਰੱਖੀ ਦੀ ਹੈ, ਕੈਂਚੀ ਪਾੜਨ ਦਾ ਕੰਮ ਕਰਦੀ ਹੈ, ਉਧੇੜਨ ਦਾ ਕੰਮ ਕਰਦੀ ਹੈ, ਤਾਂ ਇਹਦੀ ਜਗ੍ਹਾ ਪੈਰਾਂ ਵੱਲ ਹੈ। ਆਹੀ ਗੱਲ ਸਾਡੀ ਜ਼ੁਬਾਨ ਦੀ ਹੈ। ਕਈ ਵਾਰ ਜ਼ੁਬਾਨ ਮਿੱਠਾ ਬੋਲ ਕੇ ਇੰਨੇ ਇੰਨੇ ਚਿਰਾਂ ਦੇ ਟੁੱਟੇ ਰਿਸ਼ਤੇ ਇੱਕ ਕਰ ਦਿਆ ਕਰਦੀ ਹੈ। ਤੇ ਜ਼ੁਬਾਨ ਦੀ ਮਿਠਾਸ ਨੂੰ ਬਾਬਾ ਜੀ ਨੇ ਆਖਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਦ। ਅਸੀਂ ਗੁਰੂ ਦਾ ਹੁਕਮ ਸੁਣਨ ਵਾਸਤੇ, ਮੰਨਣ ਵਾਸਤੇ ਬੈਠੇ ਹਾਂ ਤੇ ਸਾਡੇ ਗੁਰੂ ਸਾਹਿਬ ਨੇ ਆਖਿਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਕਿ ਮੇਰਾ ਗੁਰੂ ਮਿੱਠਾ ਬੋਲਣ ਵਾਲਾ ਹੈ, ਗੁਰੂ ਕੌੜਾ ਨਹੀਂ ਬੋਲਦਾ। ਸਾਨੂੰ ਵੀ ਆਖਿਆ ਬੰਦਿਆ ਤੇਰੀ ਵੀ ਜ਼ੁਬਾਨ ਦੇ ਵਿੱਚੋਂ ਮਿਠਾਸ ਵਗਣੀ ਚਾਹੀਦੀ ਹੈ, ਕੌੜਾ ਬੋਲ ਨਹੀਂ ਆਉਣਾ ਚਾਹੀਦਾ। ਇਹ ਨਹੀਂ ਕਿ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਪਾਠ ਕੀਤਾ, 5-7 ਅੰਗ ਸਹਿਜ ਪਾਠ ਦੇ ਕਰ ਲਏ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਪਰ ਦਿਨੇ ਘਰੋਂ ਬਾਹਰ ਨਿਕਲਿਆ ਲੋਕਾਂ ਨੂੰ ਗਾਲਾਂ ਕੱਢਦਾ ਗਿਆ, ਕਿਸੇ ਦੀ ਨਿੰਦਿਆ ਕਰ ਲਈ, ਕਿਸੇ ਨੂੰ ਮਾੜਾ ਬੋਲ ਦਿੱਤਾ। ਸਤਿਗੁਰੂ ਜੀ ਆਖਦੇ ਫਿਰ ਕੀਤੇ ਹੋਏ ਪਾਠ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਗੁਰੂ ਤੋਂ ਸਿੱਖਿਆ ਕੁਝ ਨਹੀਂ। ਬਾਬਾ ਜੀ ਨੇ ਆਖਿਆ ਆਹੀ ਸੱਚਾਈ ਹੈ, ਜਿਹੜਾ ਇਨਸਾਨ ਗੁਰੂ ਕੋਲ ਆ ਜਾਂਦਾ ਹੈ, ਗੁਰੂ ਕੋਲ ਬੈਠ ਜਾਂਦਾ ਹੈ, ਉਹਨੂੰ ਸਮਝ ਪੈ ਜਾਂਦੀ ਹੈ ਕਿ ਮੈਂ ਗੁਰੂ ਦੇ ਨਾਲ ਮਿਲਣਾ ਹੈ।